ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬਾੜੇ 'ਚ ਬੈਠਿਆ ਜੀ, ਜੇ ਆਪਣਾ ਬੁਖਾਰ ਤੇ ਅੱਜ ਕੁਛ ਫਾਇਦਾ, ਟੀਕਾ ਅੱਜ ਵੀ ਲੱਗਿਆ, ਟੀਕਾ ਕੱਲ੍ਹ ਵੀ ਲੱਗਿਆ। ਚਲੋ ਜੇ ਆਪਾਂ ਦਵਾਈ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਨਾ, ਅੱਗੇ ਪਿੱਛੇ ਕਰ ਦਿੰਦੇ, ਇੰਨੇ 'ਚ ਬੁਖਾਰ ਚੜ੍ਹ ਕੇ ਦੁਬਾਰੇ ਫੇਰ ਹੋ ਜਾਂਦਾ। ਵੀ ਕੱਲ੍ਹ ਦਾ ਬੁਖਾਰ ਤਾਂ ਠੀਕ ਹੈ, ਇੱਕ ਉੱਪਰ ਤੇ ਰੱਬ ਨੇ ਵੀ ਗਰਮੀ ਬਹੁਤ ਕਰੀ ਵੀ ਕੱਲ੍ਹ ਵੀ ਹਵਾ ਚੱਲਦੀ, ਹਵਾ 'ਚ ਵੀ ਬੰਦ ਹੈ। ਗਰਮੀ ਨੇ ਹੁਣ ਦਮ ਤੋੜਿਆ ਵਾ। ਜੇ ਪੱਖਾ ਲਾਉਂਦੇ, ਪੱਖਾ ਇਹਦੀ ਝਾਲ ਹਲੇ ਝੱਲਣ ਵਾਲਾ ਕੰਮ ਨਹੀਂ ਹੈਗਾ, ਫਿਰ ਦੂਏ ਤਰ੍ਹਾਂ ਠੰਡ ਜਿਹੀ ਲੱਗਦੀ ਹੈ। ਊਂ ਬੈਠਣ ਨੂੰ ਗਰਮੀ ਬਹੁਤ ਆਉਂਦੀ ਹੈ। ਕੁਛ ਬੱਟੀਆਂ ਦੋ ਦੋ ਤਿੰਨ ਤਿੰਨ ਬੱਟੀਆਂ ਨੇ ਘਮੇਰ ਲਿਆਂਦੀ ਪਈ ਹੈ। ਵੀ ਚਲੋ ਬੁਖਾਰ ਤੇ ਠੀਕ ਹੈ, ਇੱਕ ਖੰਘ ਥੋੜ੍ਹੀ ਜਿਹੀ ਖਰਾਬ ਕਰਦੀ ਹੈ, ਜਦ ਆਉਂਦੀ ਹੈ ਨਾ ਫਿਰ ਉਹ ਗੱਲ ਵੀ ਨਹੀਂ ਬਣਦੀ। ਗਲੇ ਵਿੱਚ ਮਾੜੀ ਜਿਹੀ ਖੁਰਕਰੀ ਵਾਂਗ ਖੰਘ ਆਉਂਦੀ ਹੈ, ਉੱਥੇ ਖੰਘ ਅਸਰ ਨਹੀਂ ਕਰਦੀ ਹੈਗੀ, ਢਿੱਡ ਸਾਰਾ ਹੀ ਖਿੱਚ ਹੁੰਦਾ। ਵੀ ਜ਼ਿਆਦਾ ਆਉਂਦੀ ਹੈ, ਖਾਸਾ ਜ਼ੋਰ ਜਿਹਾ ਲਾਉਂਦੀ ਛਾਤੀ, ਛਾਤੀ ਸਭ ਕੁ ਦੁਖਣ ਲਾਈ ਵੀ ਉਹਨੇ ਵੀ ਇੱਕਣਾ। ਚਲੋ ਬਾਕੀ ਉੱਧਰ ਆਪਣੇ ਅੱਜ ਵਾਲ ਪੇਪਰ ਵਾਲੇ ਵੀ ਆ ਗਏ, ਵੀ ਉੱਧਰ ਵੀ ਥੋੜ੍ਹਾ ਜਿਹਾ ਗੇੜੇ ਵੱਜਦੇ ਆ, ਪੌੜੀਆਂ ਚੜ੍ਹਨਾ ਉਤਰਨਾ ਪੈਂਦਾ, ਚਲੋ ਸਮਾਨ ਸਮੂਨ ਜਿਹਾ ਦੇਣਾ ਪੈਂਦਾ, ਪੇਚਕਸ ਜੇ ਅੰਦਰ ਸਮਾਨ ਜਿਹਾ ਖੋਲ੍ਹਣਾ, ਜਿਹੜੇ ਪਰਦਿਆਂ ਦੇ ਲੱਗੇ ਹੁੰਦੇ ਆ ਕੁੰਡੇ ਜੇ, ਵੀ ਹਜੇ ਇੱਕ ਦੋ ਕੁ ਸਮਾਨ ਪਾਣੀ ਪੂਣੀ ਬਾਲਟੀਆਂ 'ਚ ਇੱਕ ਦੋ ਕੁ, ਚਲੋ ਕੋਈ ਚੱਕ ਵੀ ਲੈ ਗਏ ਉਹ। ਵੀ ਅੱਜ ਲੱਗੇ ਜੀ ਆਪਣੇ ਆ ਕੇ ਵਾਲ ਪੇਪਰ ਲਾਉਣ ਉਹ। ਚਲੋ ਪੱਚੀ ਤਰੀਕ ਨੂੰ ਕਹਿ ਤਾ, ਦੋ ਤਿੰਨ ਦਿਨ ਅੱਗੇ ਪਿੱਛੇ ਹੋ ਗਏ। ਕੁਛ ਡਿਜ਼ਾਈਨ ਬਹੁਤ ਭੇਜੇ ਵੀ ਉਹਨਾਂ ਨੇ, ਉਹਨਾਂ ਵਿੱਚ ਸਿਲੈਕਟ ਨਹੀਂ ਹੋਏ, ਪਹਿਲਾਂ ਕੋਲ ਸਿਲੈਕਟ ਕਰਕੇ ਭੇਜੇ, ਫਿਰ ਹੁਣ ਆਪਣੀ ਮਰਜ਼ੀ ਗਲੇ ਲੈ ਕੇ ਆਇਆ। ਮੈਂ ਯਾਰ ਆਪਣੀ ਮਰਜ਼ੀ ਗਲੇ ਲਾ ਦਿਓ, ਕਮਰਾ ਵਧੀਆ ਜਿਹੋ ਜਿਹਾ ਲੱਗਦਾ ਸੈੱਟ ਕਰ ਦਿਓ। ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਕਿਹੜਾ ਚੱਲਦਾ ਕੰਮ। ਵੀ ਆਪਾਂ ਨੂੰ ਇਹਦੇ ਬਾਰੇ ਪਹਿਲਾਂ ਪੀ ਵੀ ਸੀ ਬਾਰੇ ਵੀ ਤਾਂ ਪਤਾ, ਚਲੋ ਲਾਏ ਉਹਨਾਂ ਨੇ ਬਹੁਤ ਵਧੀਆ ਸਹੀ ਲੱਗੀ ਗਏ। ਇਹ ਵੀ ਕਹਿੰਦੇ ਆ ਵੀ ਇਹ ਤਕਰੀਬਨ ਸਾਢੇ ਕੁ ਨੌ, ਸਵਾ ਕੁ ਨੌ ਵਜੇ ਆ ਗਏ ਤੇ ਵੀ ਤਿੰਨ ਕੁ ਵਜੇ ਨੂੰ ਤਿਆਰ ਕਰ ਦੂੰਗੇ। ਵੀ ਚਲੋ ਦੇਖਦੇ ਜਦ ਤਿਆਰ ਹੋ ਗਿਆ। ਬਾਕੀ ਫਿਰ ਰਸੋਈ ਦਾ ਡਿਜ਼ਾਈਨ ਅਲੱਗ ਕਰਨਾ ਇਹਨਾਂ ਨੇ, ਉਹ ਅੱਜ ਦੇਖ ਜਾਣਗੇ, ਕੱਲ੍ਹ ਨੂੰ ਆਪਣਾ ਪੀਸ ਕਟਾ ਲਿਆਉਣੇ। ਰਸੋਈ ਦਾ ਕੰਮ ਥੋੜ੍ਹਾ ਹੀ ਹੈ ਬਈ, ਜਿਹੜੇ ਡਿਜ਼ਾਈਨ ਤਾਂ ਕਹਿੰਦਾ ਪੰਜ ਮਿੰਟ 'ਚ ਮਸ਼ੀਨ ਕੱਢ ਦਿੰਦੀ ਹੈ। ਚਲੋ ਇਹਨਾਂ ਨੂੰ ਆਪਣੇ ਕੰਮ ਦਾ ਪਤਾ ਜਿਵੇਂ ਕਰਦੇ ਆ। ਵੀ ਬਾਕੀ ਮੌਸਮ ਗੜਬੜ ਵਾਲਾ, ਪਹਿਲਾਂ ਹੀ ਬੱਦਲਬਾਈ ਜੀ ਹੋ ਗਈ ਦੀ ਵਿੱਚ ਨੂੰ, ਲੱਗਦਾ ਇਹਨੇ ਮੀਂਹ ਕਰ ਦੇਣਾ, ਇੱਕ ਦੋ ਦਿਨ ਤੱਕ ਮੀਂਹ ਪੈ ਜਾਣਾ। ਚਲੋ ਜੇ ਪੈਣਾ ਹੋਇਆ ਤਾਂ ਪਹਿਲਾਂ ਪੈ ਲਵੇ ਮਾੜਾ ਮੋਟਾ, ਵੀ ਅੱਗੇ ਵੀ ਪੈਂਦਾ ਇਹਨਾਂ ਦਿਨੇ, ਚਲੋ ਘੱਟ ਪੈ ਜਾਂਦਾ, ਥੋੜ੍ਹਾ ਸਰ ਜਾਂਦਾ। ਪਾਣੀ ਮੰਗਦੀ ਹੈ ਧਰਤੀ ਵੀ, ਜੇ ਪੈ ਗਿਆ ਮਾੜਾ ਮੋਟਾ ਤਾਂ ਪੀ ਲੈਣਾ। ਮਸ਼ੀਨਾਂ ਇੱਕ ਅੱਧਾ ਦਿਨ ਖੜ੍ਹਦੀਆਂ ਚੱਲ ਪੈਂਦੀਆਂ, ਠੀਕ ਹੈ। ਵੀ ਬਾਕੀ ਝਾੜ ਜਿਹੜਾ ਹੈਗਾ ਜੀਰੀ ਦਾ, ਜਿਹੜੀ ਵੱਢ ਹੁੰਦੀ ਆ, ਉਹਦਾ ਵੀ ਘੱਟੇ ਆਉਂਦਾ ਕਿਉਂ ਅਗੇਤੀ ਲੱਗੀ ਤੀ, ਅਗੇਤੀ ਨੂੰ ਛੋਟੇ ਬੂਝੇ ਦੀ ਬਿਮਾਰੀ ਪੈ ਗਈ ਤੀ, ਉਹਦੇ ਕਰਕੇ ਫਸਲ ਘੱਟ ਆ, ਉਹ ਉਹਦਾ ਝਾੜ ਘੱਟ ਹੈ। ਚਲੋ ਉਹਨੂੰ ਡੋਡੀ ਨਹੀਂ ਪਈ ਹੈਗੀ। ਜਿਹੜੀ ਲੇਟ ਲੱਗੀ ਤੀ, ਛੋਟਾ ਬੂਝਾ ਨਹੀਂ ਤਾਂ ਹੈਗਾ, ਉਹਨੂੰ ਹੁਣ ਡੋਡੀ ਨਾਲ ਨਾਸ ਮਾਰਦਾ। ਵੀ ਮੈਂ ਕਹਿੰਦਾ ਵੀ ਛੋਟੇ ਬੂਝੇ ਵਾਲੀ ਠੀਕ ਤੀ, ਦਾਣਾ ਸਾਫ਼ ਹੈ। ਚਲੋ ਜੇ ਵੀਹ ਬਾਈ ਕੁਇੰਟਲ ਨਿਕਲਦੀ ਹੈ ਤਾਂ ਵਧੀਆ। ਕਿਸੇ ਦੇ ਨਿਕਲੀ ਹੈ ਇਕੱਤੀ ਬੱਤੀ, ਜਿਹੜੀ ਪਹਿਲਾਂ ਨਿਕਲੀ ਹੈ, ਚਲੋ ਉਹ ਬੀਜਾਂ ਦਾ ਫਰਕ ਤਾਂ। ਹੁਣ ਥੋੜ੍ਹਾ ਜਿਹਾ ਹਲਕਾ ਜਿਹਾ ਦਾਣਾ ਬਥੇਰਾ ਦੇਖਣੋਂ, ਪਟਾਸ ਵਾਜਾ ਵੱਧ ਹੋਈ ਵੀ ਹੈ, ਉਹਦੇ ਕਰਕੇ ਝਾੜ ਘਟੀ ਜਾਂਦਾ।
ਵੀ ਚੱਲਦਾ ਜੀ ਕੰਮ, ਵਢਾਈ ਦਾ ਵੀ ਚੱਲੀ ਜਾਂਦਾ ਗੈਲ ਦੀ ਗੱਲ ਦੀ। ਬਾਕੀ ਮੌਸਮ ਦੇਖਦੇ ਕਿਆ ਕਰਦਾ ਗੜਬੜ ਵਾਲਾ ਵੀ। ਚਲੋ ਠੀਕ ਹੈ, ਬਾਕੀ ਤੁਹਾਨੂੰ ਦਿਖਾਉਂਦੇ ਜੀ ਆਪਣਾ ਜਿਹੜਾ ਲੱਗਦਾ ਵਾਲ ਪੇਪਰ ਵੀ ਕਰਿਓ ਸਿਲੈਕਟ। ਆਪਾਂ ਪਹਿਲਾਂ ਪੀ ਵੀ ਸੀ ਲਾਉਣ ਦੀ ਵੀ ਸਲਾਹ ਤੀ, ਫਿਰ ਮੈਂ ਕਿਹਾ ਚਲੋ ਉੱਪਰ ਸਲਾਬ ਨਹੀਂ ਹੈਗੀ, ਵੀ ਸਲਾਬ ਵਾਲੀ ਜਗ੍ਹਾ ਆਪਾਂ ਨੇ ਪੇਪਰ ਤਾਂ ਨਹੀਂ ਥੱਲੇ ਲਾਇਆ ਹੈਗਾ, ਪੀ ਵੀ ਸੀ ਲਾਤੀ। ਬਾਕੀ ਦੇਖ ਲੈਂਦੇ ਆ, ਇੱਕ ਕਮਰੇ ਦੇ ਵਿੱਚ ਆਪਾਂ ਨੇ ਉੱਪਰ ਲਵਾਇਆ ਹੁਣ ਇਹ ਵੀ ਤਜਰਬਾ, ਦਸ ਸਾਲ ਦੀ ਗਾਰੰਟੀ ਦਿੰਦੇ ਆ ਉਹ। ਬਾਕੀ ਮਲਕੀਤ ਬਾਈ ਦੇ ਨਾਲ ਲੱਗਿਆ ਵਾ ਇਹਨਾਂ ਦੇ ਵੀ, ਮੈਂ ਕਹਿੰਦਾ ਅੱਠ ਨੌ ਸਾਲ ਹੋ ਗਏ ਲੱਗੇ ਨੂੰ, ਕੋਈ ਫਰਕ ਨਹੀਂ ਕਹਿੰਦਾ ਪਿਆ, ਨਾਲੇ ਥੱਲੇ ਸਲਾਬ ਤੀ, ਥੱਲੇ ਲੱਗਿਆ ਵਾ ਇਹਨਾਂ ਦੇ ਵੀ। ਬਾਕੀ ਆਪਾਂ ਵੀ ਚੈੱਕ ਦੇਖ ਲੈਂਦੇ, ਚੈੱਕ ਕਰਕੇ ਕਿਵੇਂ ਲੱਗਦਾ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ। ਚਲੋ ਜੀ, ਲੋ ਜੀ, ਅੱਜ ਲੱਗੂਗਾ ਵਾਲ ਪੇਪਰ ਇਹਨੂੰ। ਸਾਫ ਸਫਾਈ ਕਰਤੀ ਆਪਾਂ ਨੇ। ਬਾਕੀ ਬਾਈ ਵੀ ਅੱਜ ਪਹੁੰਚ ਗਿਆ ਲੈ ਕੇ ਸਮਾਨ ਆਪਣਾ। ਪਹਿਲਾਂ ਤਾਂ ਆਈਟਮ ਘੋਲੀ ਬਾਈ ਨਾਲ ਵਿੱਚ ਚਿੱਟੇ ਜਿਹੇ ਰੰਗ ਦੀ ਆਹ ਉਹ ਡੱਬਾ ਲਾਊਗਾ ਆਪਣਾ। ਆਹ ਸਮਾਨ ਇਹਨਾਂ ਦਾ ਭਾਈ ਇਹ ਲੱਗਣਾ। ਉਹ ਇੱਕ ਛੋਟਾ ਜਿਹਾ ਬੁਰਸ਼ ਹੈ, ਦੇਖਦੇ ਆ ਕਿਵੇਂ ਲੱਗਦਾ। ਇੱਕ ਰੂਲਰ ਜਿਹਾ ਸੀਨਰੀ ਹੈ। ਕੋਈ ਨਹੀਂ, ਖੁੱਲ ਜਾਣੀ ਅੰਦਰ ਜਾ ਕੇ, ਅੰਦਰ ਜਾ ਕੇ ਖੁੱਲਾਂਗੇ ਹੁਣ। ਬਸ ਠੀਕ ਹੈ, ਕੋਈ ਨਹੀਂ, ਆਪਾਂ ਅੰਦਰ ਲੱਗਦਾ ਦਿਖਾ ਦੇਣਾ। ਇਹ ਫੈਵੀਕੋਲ ਹੁੰਦਾ ਕਿਆ ਚੀਜ਼ ਹੈ?
ਹਾਂਜੀ, ਇਹ ਫੈਵੀਕੋਲ ਗਾੜਾ ਕਰਕੇ ਫੈਵੀਕੋਲ ਮਾਰਨਾ ਨੂੰ ਪਹਿਲਾਂ ਪਹਿਲਾਂ ਘੁੰਮਦੀ ਪੱਤੀ, ਦਾਣਾ ਦੂਣਾ ਸਾਰਾ ਖਤਮ ਕਰਨਾ ਪਹਿਲਾਂ, ਫੇਰ ਫੈਵੀਕੋਲ।
ਹੂੰ ਠੀਕ ਹੈ। ਹੂੰ ਹੂੰ ਫਿਰ ਆਹ ਡੱਬਾ ਜਿਹੜਾ ਇਹਦੇ ਵੱਜਣਾ, ਕੰਮ ਵੱਜਣਾ ਇਹ?
ਇਹ ਐਸ ਆਰ ਆਈ ਜਿਹੜਾ ਆਪਾਂ ਜੁੱਤੀਆਂ ਬਣਵਾ ਜੁੱਤੀਆਂ ਨੇ, ਜੁੱਤੀਆਂ ਜੋੜਨੇ ਨੂੰ।
ਅੱਛਾ, ਹਾਂ ਹਾਂ ਠੀਕ ਹੈ। ਹੂੰ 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 ਇਹ ਵੀ ਕੰਧ ਪਰੇ ਲਾਉਣਾ।
ਇਹ ਵੀ ਕੰਧ ਪਰ ਲਾਉਣਾ। ਲਾ ਦੇ ਐਸ ਆਰ।
ਬਾਈ ਕਹਿੰਦਾ ਮੈਨੂੰ, ਕਹਿੰਦਾ ਤੂੰ ਨਾ ਇਤਰਾਜ਼ ਕਰੀ ਮੰਗੇ ਤੇ ਵੀ ਉਹ ਪ੍ਰਿੰਟ ਉਹਨੇ ਕਢਾਉਣੇ ਆ।
ਕਾਹਦਾ ਵੀ? ਲਾ।
ਮੈਂ ਕਿਹਾ ਮੈਨੂੰ ਕਾਹਦਾ ਇਤਰਾਜ਼ ਹੋਊਗਾ, ਮੈਂ ਮੇਰਾ ਬੰਦਾ, ਮੈਂ ਕੰਮ ਮੇਰਾ ਕੰਮ ਸਿਖਾਇਆ ਬੰਦਾ, ਚੱਲ ਕੁਛ ਵੀ ਆ, ਚਾਹੇ ਬੰਦੇ ਨੂੰ ਇੱਕ ਬੰਦੇ ਨੂੰ ਲਾਈਨ ਪਰ ਲਾਤਾ, ਰੋਜੀ ਰੋਟੀ ਪਰ ਲਾਤਾ, ਵਧੀਆ ਹੀ ਆ।
ਹਾਂ ਹਾਂ ਹਾਂ।
ਮੈਨੂੰ ਇਹਦੇ 'ਚ ਕਿਆ ਨੁਕਸਾਨ
ਮੈਂ ਅੱਧੀ ਲਾ ਲਈ, ਸਾਰੀ ਪੂਰੀ ਲਾਣੀ ਆ।
ਹੈ?
ਲੰਬੀ ਕਾ ਅੱਧੀ ਲਾ ਲਈ।
ਨਹੀਂ ਲੱਗ ਜਾਣੀ ਪੂਰੀ ਤਾਂ ਤਾਂ ਲੱਗ ਗਈ ਬਸ ਯਾਰ ਮੰਗੇ।
ਜੀ ਵਧੀਆ ਬਣਾ ਦਿੱਤੀ ਸਿੰਗਰੀ।
ਐ ਹਾਂ ਐ
ਹਾਂ।
ਬਸ ਐ ਐ ਲੈ ਜਾ ਐ। ਹਾਂ ਬਸ।
ਆਹ ਪੀਸ ਉਹ ਸਲੇਟ ਦਾ ਨਾਮ ਆਹ ਪੀਸ ਉਹ ਸਲੇਟ ਦਾ ਨਾਮ। ਨਿਕਲ ਗਿਆ। ਮੈਨੂੰ ਲੱਗਦਾ ਜਿਹੜਾ ਅੰਦਰ ਪੀਵੀ।
ਤੇਰੇ ਤੱਕ ਜਾਣੀ ਯਾਰ। ਫਿਰ ਹੋਈ ਉਹਨੂੰ ਉਹ ਤੱਕ ਲਾ ਲਾ, ਅੱਧ ਤੱਕ ਲੱਗਣਾ।
ਐਸਾ ਨਾ ਹਿੱਸਾ ਬੰਨ ਦੀ ਮੈਂ।
ਐਸ ਆਰ ਲੱਗਣਾ ਉੱਥੇ।
ਨਾ ਕਰੂਗਾ ਜੇ।
ਜਬ ਤੁਮਰੀ ਸ਼ਰਨ
ਆ ਹੈਗੀ ਬਸ। ਪਿੱਛੇ ਲਾ ਦੇ ਪਹਿਲਾਂ।
ਲਾਉਂਦਾ
ਖਿੱਚ ਲਾ, ਖਿੱਚ ਲਾ, ਖਿੱਚ ਲਾ।
ਲਓ, ਲੱਗਣ ਲੱਗੇ ਵਾਇਆ ਉੱਪਰ ਛੱਤ।
ਵੀਰੇ, ਆਹ ਨਾ ਉੱਪਰ ਨੂੰ ਚੱਕ ਲਓ ਮਾੜਾ ਜਿਹਾ, ਇੱਧਰ ਨੂੰ ਆ ਕੇ ਬੈੱਡ ਨੂੰ ਕਰ ਦੋ।
ਖਿੱਚਿਆ ਇੱਧਰ ਨੂੰ।
ਨਹੀਂ, ਬੈੱਡ ਨੂੰ ਚੱਕ ਕੇ ਰੱਖ ਦੋ ਬਸ ਸਿੱਧਾ ਜਿਹਾ ਕਰਕੇ ਵਿਛਾ ਦਿਓ ਬੈੱਡ ਨੂੰ, ਵੀ ਜਿਹੜੇ ਬਲ ਦੇ ਸਿੱਧਾ ਤੇ ਬਲਨੇ ਆ।
ਬਸ ਠੀਕ ਆ।
ਬਸ ਜ਼ਿਆਦਾ ਹੋ ਗਿਆ। ਠੀਕ ਹੈ।
ਠੀਕ ਹੈ, ਪਹਿਲਾਂ ਇੱਧਰ ਨੂੰ ਇੱਧਰ ਨੂੰ ਇੱਧਰ ਦਾ ਸਿਰਾ ਮਿਲਾ ਲਾ ਪਹਿਲਾਂ।
ਫਿਰ ਉਹ ਆਹ ਚੀਜ਼ ਕਰੋ ਜਾਣੀ ਆਹ ਚੀਜ਼। ਹਾਂ, ਠੀਕ ਹੈ।
ਤੂੰ ਇੱਧਰ ਖੂੰਜਾ ਤੋੜ ਬਸ, ਇਹਦੇ ਖੂੰਜੇ ਤੁਰਦੇ ਤੁਰਨਾ ਹੁੰਦਾ
ਬਈ ਕੰਧਾਂ ਦਾ ਕੰਮ ਹੈਗਾ ਸੁਖਾਲਾ ਹਲੇ, ਛੱਤ ਦਾ ਥੋੜ੍ਹਾ ਔਖਾ।
ਖੂੰਜਾ ਸੁਣਦਾ ਸੀ
ਇਹ ਫੜ ਕੇ ਰੱਖ, ਤੂੰ ਥੱਲੇ ਲੱਗ ਰਿਹਾ ਤੇ ਪੇਪਰ ਨਾਲ ਫੜ, ਥੱਲੇ ਲੱਗ ਉੱਪਰ ਥੋੜਾ ਜਿਹਾ ਕਰ।
ਲੈ।
ਹਾਂ, ਇਹਦਾ ਰੱਖ।
ਇੱਧਰ ਤੈਨੂੰ ਚੜਾਉਣਾ ਹੈ ਨਾ ਤੇਰਾ ਉਧਰ ਨਹੀਂ, ਇੱਕ ਇੰਚ ਹੀ ਰੱਖ ਬਸ, ਘੱਟ ਤੋਂ ਘੱਟ ਕਰ ਜਿੰਨਾ ਵੀ ਹੁੰਦਾ।
ਦੋ ਉਂਗਲ ਤੱਕ ਮਰ ਜਾ ਥੋੜਾ ਜਿਹਾ। ਠੀਕ ਹੈ। ਅੱਧੇ
ਇੱਧਰ ਦੇ ਬਾਅਦ ਤਾਂ ਫਿਰ ਇੱਧਰ ਨੂੰ ਵਿਛਦੇ ਜਾ ਜਾਈ ਜਾਣੇ।
ਇੱਧਰ ਠੀਕ ਆ ਨਾ?
ਹੈਂ, ਘੱਟ ਘੱਟ
ਇੱਧਰ ਘੱਟ ਕਰਨਾ, ਠੀਕ ਆ। ਹੋਰ
ਉਹ ਬਈ ਛੱਤ ਦਾ ਚੱਲਦਾ ਹਲੇ ਕਾਰੋਬਾਰ, ਅੱਧੀ ਕੁ ਲੱਗ ਗਈ, ਅੱਧੀ ਕੁ ਰਹਿੰਦੀ ਹੈ। ਉੱਧਰ ਪੱਟੀ ਹੋਰ ਬਣੀ ਲਾਲ ਪਰ।
ਥੋੜਾ ਸਮਝਾ ਦੇ ਤੈਨੂੰ, ਇਹ ਛੱਡ ਦੇ, ਮੈਂ ਸਾਂਭਦਾ ਤੈਨੂੰ।
ਫੜ ਲਿਆ।
ਹਾਂ, ਉਹ ਦੇ ਆਪਣਾ ਲੋਕਾਂ ਨੂੰ ਕਰ ਦੇ। ਆਪਾਂ ਉਹਦਾ ਅੱਸੀ ਦਾ ਸੱਤ ਵੱਜਣਾ। ਐਸਾ ਵਧੀਆ ਲਾ ਰਹੀ ਹੈ। ਕੋਈ ਨਾ, ਕੋਈ ਨਾ।
ਬਾਈ। ਚਲੋ ਬਾਕੀ ਜਿਹੜਾ ਰਹਿੰਦਾ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਤੁਹਾਨੂੰ। ਜਿਹੜਾ ਲੱਗ ਗਿਆ ਅੱਜ ਤੱਕ ਤਕਰੀਬਨ ਚਾਰ ਵੱਜ ਗਏ, ਵੀ ਇੱਕ ਪੱਟੀ ਜੀ ਰਹਿ ਗਈ। ਮਕਾਨ ਤਿਆਰ ਹੋਇਆ ਕੱਲ੍ਹ ਨੂੰ ਦਿਖਾਵਾਂਗੇ, ਬਾਕੀ ਰਸੋਈ ਦਾ ਵੀ। ਵੀ ਠੀਕ ਹੈ ਜੀ, ਮਿਲਦੇ ਫਿਰ ਕਿਸੇ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।